ਇੱਕ ਦਿਨ ਵਿਦਵਾਨ ਪੰਡਤ ਰਾਮਦਾਸਪੁਰ ਆਇਆ। ਉਸ ਨੇ ਕਈ ਸਾਲ ਤਪੱਸਿਆ ਕੀਤੀ ਤੇ ਗਿਆਨ ਦੇ ਗ੍ਰੰਥ ਪੜ੍ਹੇ ਤੇ ਵਿਚਾਰੇ ਹੋਏ ਸਨ। ਉਸ ਸਾਧੂ ਨੇ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਵਿੱਚ ਆ ਕੇ ਗੁਰਬਾਣੀ ਸੁਣੀ ਤੇ ਵਿਚਾਰੀ। 2-3 ਦਿਨ ਰਹਿਣ ਦੇ ਪਿੱਛੋਂ ਇੱਕ ਦਿਨ ਉਸ ਨੇ ਸਤਿਗੁਰੂ ਰਾਮਦਾਸ ਜੀ ਦੇ ਦਰਸ਼ਨ ਕੀਤੇ ਤੇ ਦਰਸ਼ਨ ਕਰਕੇ ਉਹ ਨਿਹਾਲ ਹੋ ਗਿਆ। ਉਸ ਦੇ ਮਨ ਦੇ ਵਿੱਚ ਕੁਝ ਸ਼ੰਕੇ ਸਨ। ਉਹਨਾਂ ਸ਼ੰਕਿਆਂ ਨੂੰ ਦੂਰ ਕਰਨ ਵਾਸਤੇ ਉਸ ਨੇ ਸਤਿਗੁਰੂ ਜੀ ਦੇ ਅੱਗੇ ਸਵਾਲ ਕੀਤਾ, ਹੇ ਮਹਾਂਪੁਰਸ਼ੋ, ਆਪ ਜੀ ਦੇ ਦਰਬਾਰ ਆਇਆਂ 3 ਦਿਨ ਹੋ ਗਏ ਹਨ। ਦੋਵੇਂ ਵੇਲੇ ਮੈਂ ਉਪਦੇਸ਼ ਤੇ ਗੁਰਬਾਣੀ ਦਾ ਕੀਰਤਨ ਸੁਣਦਾ ਰਿਹਾ ਹਾਂ। ਬਾਣੀ ਸੁਣਨ ਤੇ ਮੇਰੇ ਮਨ ਦੇ ਵਿੱਚ ਸ਼ੰਕਾ ਫੁਰੀ ਹੈ। ਗੁਰੂ ਰਾਮਦਾਸ ਜੀ ਨੇ ਉਸ ਪੰਡਤ ਤੋਂ ਪੁੱਛਿਆ ਕਿ ਉਹ ਕਿਹੜੀ ਸ਼ੰਕਾ ਹੈ? ਉਸ ਪੰਡਤ ਜੀ ਨੇ ਗੁਰੂ ਰਾਮਦਾਸ ਜੀ ਨੂੰ ਕਿਹਾ ਕਿ ਗੁਰਬਾਣੀ ਜੋ ਸਿੱਖ ਪੜ੍ਹਦੇ ਹਨ, ਉਸ ਤੋਂ ਸਿੱਧ ਹੁੰਦਾ ਹੈ ਕਿ ਆਪ ਦਾ ਧਰਮ ਪੁਰਾਤਨ ਤੀਰਥਾਂ ਦੇ ਇਸ਼ਨਾਨ ਤੇ ਪੂਜਣ ਦਾ ਖੰਡਨ ਕਰਦਾ ਹੈ। ਆਪ ਜੀ ਫਰਮਾਉਂਦੇ ਹੋ ਕਿ ਮਨੁੱਖ ਨੂੰ ਇਹ ਤੀਰਥ ਲਾਭ ਨਹੀਂ ਦੇ ਸਕਦੇ, ਪਰ ਆਪ ਜੀ ਦੇ ਬਜ਼ੁਰਗ ਗੁਰੂ ਅਮਰਦਾਸ ਜੀ 22 ਵਾਰ ਗੰਗਾ ਇਸ਼ਨਾਨ ਕਰਨ ਕਿਉਂ ਗਏ ਸਨ? ਗੁਰੂ ਰਾਮਦਾਸ ਜੀ ਨੇ ਇੰਜ ਸਮਝਾਉਣਾ ਕੀਤਾ, ਜਦੋਂ ਗੁਰੂ ਅਮਰਦਾਸ ਜੀ ਗੰਗਾ ਇਸ਼ਨਾਨ ਕਰ ਗਏ ਸਨ, ਜਦੋਂ ਗੁਰੂ ਅਮਰਦਾਸ ਜੀ ਗੰਗਾ ਇਸ਼ਨਾਨ ਕਰਨ ਗਏ ਸਨ, ਉਸ ਵੇਲੇ ਆਪ ਜੀ ਨੇ ਗੁਰੂ ਧਾਰਨ ਨਹੀਂ ਸੀ ਕੀਤਾ, ਗਿਆਨਤਾ ਦੀ ਰੌਸ਼ਨੀ ਨਹੀਂ ਸੀ ਮਿਲੀ, ਕਿਉਂਕਿ ਗੁਰਮਤਿ ਮੰਨਦੀ ਹੈ ਕਿ ਰੌਸ਼ਨੀ ਤਾਂ ਹੀ ਪ੍ਰਾਪਤ ਹੋ ਸਕਦੀ ਹੈ ਜੇ ਗੁਰੂ ਮਿਲੇ, ਸਤਸੰਗ ਕੀਤਾ ਜਾਵੇ ਤੇ ਬਾਣੀ ਪੜ੍ਹੀ ਤੇ ਵਿਚਾਰੀ ਜਾਵੇ। ਗੁਰੂ ਅਮਰਦਾਸ ਜੀ ਨੇ ਪਵਿੱਤਰ ਗੁਰਬਾਣੀ ਰਾਹੀਂ ਸਮਝਾਉਣਾ ਕੀਤਾ, ਗੁਰ ਪ੍ਰਸਾਦੀ ਭਰਮ ਭਉ ਭਾਗੈ ਏਕ ਨਾਮ ਲਿਵ ਲਾਈ। ਦੂਜਾ ਬਚਨ ਮਹਾਰਾਜ ਜੀ ਨੇ ਕੀਤਾ, ਗੁਰਬਚਨੀ ਸਚ ਕਾਰ ਕਮਾਵੈ ਗਤਮਤ ਤਬ ਹੀ ਪਾਈ। ਇਸ ਦਾ ਅਰਥ ਗੁਰੂ ਜੀ ਦੀ ਬਖਸ਼ਿਸ਼ ਦੇ ਸਦਕਾ ਹੀ ਗਤਮਤ ਭਾਵ ਸੱਚੇ ਗਿਆਨ ਦੀ ਪ੍ਰਾਪਤੀ ਹੋ ਸਕਦੀ ਹੈ। ਇਸ ਲਈ ਗੁਰੂ ਦੇ ਬਚਨਾਂ ਨੂੰ ਸੁਣਿਆ ਜਾਵੇ ਤੇ ਉਸ ਉੱਤੇ ਅਮਲ ਕੀਤਾ ਜਾਵੇ ਤਾਂ ਹੀ ਮਨੁੱਖ ਦੇ ਉੱਤੇ ਗੁਰੂ ਦੀ ਕਿਰਪਾ ਹੋਵੇਗੀ। ਜੇਕਰ ਕਿਸੇ ਮਨੁੱਖ ਨੇ ਗੁਰੂ ਧਾਰਨ ਕੀਤਾ ਹੀ ਨਹੀਂ, ਗੁਰੂ ਦੇ ਬਚਨ ਸੁਣੇ ਹੀ ਨਹੀਂ, ਤਾਂ ਉਸ ਨੂੰ ਕਿਵੇਂ ਪਤਾ ਲੱਗੇਗਾ ਕਿ ਗੰਗਾ ਇਸ਼ਨਾਨ ਕਰਨਾ ਸਹੀ ਹੈ ਜਾਂ ਗਲਤ? ਗੁਰੂ ਜੀ ਫਰਮਾਉਂਦੇ ਹਨ, ਬਿਨ ਗੁਰੂ ਸੋਝੀ ਕਿਸੈ ਨ ਹੋਏ। ਜਦੋਂ ਗੁਰੂ ਅਮਰਦਾਸ ਜੀ ਨੂੰ ਪਤਾ ਲੱਗਾ ਕਿ ਆਪ ਅਜੇ ਤੱਕ ਨਿਗੁਰੇ ਹੋ ਤੇ ਗੁਰੂ ਬਿਨਾਂ ਗਤ ਨਹੀਂ ਹੋ ਸਕਦੀ, ਤਾਂ ਉਸੇ ਦਿਨ ਤੋਂ ਹਿਰਦੇ ਦੇ ਵਿੱਚ ਗੁਰੂ ਢੂੰਡਣ ਦੀ ਲਗਨ ਲੱਗ ਗਈ। ਜਿਸ ਪੁਰਸ਼ ਨੇ ਕਿਹਾ ਸੀ ਕਿ ਤੇਰੇ ਹੱਥੋਂ ਕੁਝ ਨਹੀਂ ਖਾਣਾ, ਤੂੰ ਨਿਗੁਰਾ ਹੈ, ਉਹ ਵੀ ਤਾਂ ਪੰਡਤ ਹੀ ਸੀ। ਜੇ ਗੰਗਾ ਰੌਸ਼ਨੀ ਦੇਣ ਜੋਗੀ ਹੁੰਦੀ ਤਾਂ 22 ਵਾਰ ਇਸ਼ਨਾਨ ਕਰਨ ਤੇ ਸਤਿਗੁਰੂ ਜੀ ਨਿਗੁਰੇ ਕਿਉਂ ਰਹਿੰਦੇ? ਉਸ ਪੰਡਤ ਨੇ ਸ਼ੰਕਾ ਕਿਉਂ ਕੀਤੀ, ਜਦ ਕਿ ਸਤਿਗੁਰੂ ਜੀ ਨੇ ਦੱਸ ਦਿੱਤਾ ਸੀ ਕਿ ਉਹ ਗੰਗਾ ਇਸ਼ਨਾਨ ਕਰਕੇ ਹੀ ਆ ਰਹੇ ਸਨ। ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਬਚਨ ਹੈ, ਜਹ ਜਹ ਦੇਖਾ ਤਹ ਤਹ ਸੋਈ, ਬਿਨ ਸਤਿਗੁਰ ਭੇਟੇ ਮੁਕਤ ਨ ਹੋਈ। ਹਿਰਦੈ ਸੱਚ ਏ ਕਰਨੀ ਸਾਰ, ਹੋਰ ਸਭ ਪਖੰਡ ਕੂਚ ਖੁਆਰ।
ਗੰਗਾ, ਜਮੁਨਾ, ਸਰਸਵਤੀ, ਕ੍ਰਿਸ਼ਨਾ, ਗੋਦਾਵਰੀ ਇਹ ਨਦੀਆਂ ਸਤਿਕਾਰਯੋਗ ਹਨ, ਕਿਉਂਕਿ ਇਹ ਅੰਨ ਪੈਦਾ ਕਰਦੀਆਂ ਹਨ। ਗਰਮ ਦੇਸ਼ਾਂ ਦੇ ਲੋਕ ਇਸ਼ਨਾਨ ਕਰਕੇ ਤਨ ਨੂੰ ਸ਼ੀਤਲ ਕਰਦੇ ਹਨ। ਜਦੋਂ ਤਨ ਸ਼ੀਤਲ ਹੋ ਜਾਂਦਾ ਹੈ ਤਾਂ ਮਨ ਸ਼ਾਂਤ ਹੋ ਕੇ ਹਰੀ ਸਿਮਰਨ ਦੇ ਵਿੱਚ ਜੁੜ ਜਾਂਦਾ ਹੈ। ਪੰਡਤ ਚੁੱਪ ਨਾ ਰਿਹਾ। ਉਸ ਨੇ ਫਿਰ ਸਤਿਗੁਰੂ ਰਾਮਦਾਸ ਜੀ ਨੂੰ ਸਵਾਲ ਕੀਤਾ, ਜੇ ਗੁਰੂ ਅਮਰਦਾਸ ਜੀ ਗੁਰੂ ਬਣ ਗਏ ਸਨ ਤਾਂ ਸੂਰਜ ਗ੍ਰਹਿਣ ਦੇ ਸਮੇਂ ਕੁਰੂਕਸ਼ੇਤਰ ਤੇ ਗੰਗਾ ਕਿਉਂ ਗਏ? ਉਸ ਵੇਲੇ ਤਾਂ ਉਹਨਾਂ ਨੂੰ ਪੂਰਾ ਗਿਆਨ ਹੋ ਚੁੱਕਾ ਸੀ। ਗੁਰੂ ਰਾਮਦਾਸ ਜੀ ਨੇ ਪੰਡਤ ਜੀ ਨੂੰ ਸਮਝਾਇਆ, ਗੁਰੂ ਬਣਨ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਹਰ ਵਰ੍ਹੇ ਗੰਗਾ ਜਾਇਆ ਕਰਦੇ ਸਨ, ਪਰ ਜਿੰਨਾ ਚਿਰ ਗੁਰੂ ਅੰਗਦ ਦੇਵ ਜੀ ਦੀ ਸੇਵਾ ਕਰਦੇ ਰਹੇ, ਉਹਨਾਂ ਵਾਸਤੇ ਦਰਿਆ ਬਿਆਸ ਹੀ ਗੰਗਾ ਸੀ, ਜਿਸ ਦੇ ਜਲ ਨਾਲ ਆਪ ਇਸ਼ਨਾਨ ਕਰਦੇ ਤੇ ਗੁਰੂ ਅੰਗਦ ਦੇਵ ਜੀ ਦਾ ਇਸ਼ਨਾਨ ਕਰਾਇਆ ਕਰਦੇ। ਗੁਰੂ ਅਮਰਦਾਸ ਜੀ ਗਿਆਨ ਦੀ ਪ੍ਰਾਪਤੀ ਤੋਂ ਬਾਅਦ ਕੁੰਭ ਦੇ ਮੇਲੇ ਤੇ ਗੁਰਮਤਿ ਦਾ ਪ੍ਰਚਾਰ ਕਰਨ ਗਏ ਸਨ, ਤਾਂ ਜੋ ਭੁੱਲੇ ਜਗਤ ਜੀਵਾਂ ਨੂੰ ਹਉਮੈ, ਅਗਿਆਨਤਾ ਤੇ ਲਾਲਚ ਦੇ ਹਨੇਰੇ ਦੇ ਵਿੱਚੋਂ ਬਾਹਰ ਕੱਢਿਆ ਜਾ ਸਕੇ। ਗੁਰੂ ਰਾਮਦਾਸ ਜੀ ਦਾ ਇਹ ਉਪਦੇਸ਼ ਸੁਣ ਕੇ ਪੰਡਤ ਜੀ ਦੇ ਸਾਰੇ ਸ਼ੰਕੇ ਦੂਰ ਹੋ ਗਏ।